ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਤੀਰ ਛੱਡਿਆ, ਤਾਰਾ ਆਜਮ ਦੇ ਮੱਥੇ 'ਚ ਵੱਜਿਆ, ਗਿੱਚੀ ਥਾਣੀ ਬਾਹਰ ਨਿਕਲ। ਹੁਣ ਜਦੋਂ ਤਾਰਾ ਆਜਮ ਮਾਰਿਆ ਗਿਆ, ਕੁਝ ਫੌਜ ਮਾਰੀ ਗਈ, ਬਚੀ ਖੁਚੀ ਫੌਜ ਮੈਦਾਨੋਂ ਜੰਗ ਵਿੱਚੋਂ ਭੱਜ ਗਈ। ਹੁਣ ਸ਼ਨਾਖਤ ਕੀਤੀ ਜਾਣੀ ਹੈ, ਕਿਉਂਕਿ ਇਨਾਮ ਦਿੱਤਾ ਜਾਣਾ ਜਿਹਨੇ ਤਾਰਾ ਆਜਮ ਨੂੰ ਮਾਰਿਆ। ਸ਼ਨਾਖਤ ਕੀਤੀ ਗਈ ਵੀ ਇਹ ਤਾਰਾ ਆਜਮ ਕਿਹਦੇ ਤੀਰ ਨਾਲ ਮਰਿਆ। ਨੰਦ ਲਾਲ ਨੇ ਬਹਾਦਰ ਸ਼ਾਹ ਦੇ ਕੋਲ ਆਣ ਕੇ ਆਖਿਆ, ਆਹ ਤੀਰ ਹੈ, ਇਹ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੈ। ਬਹਾਦਰ ਸ਼ਾਹ ਨੇ ਆਖਿਆ, ਤੂੰ ਐਡਾ ਦਾਅਵੇ ਨਾਲ ਕਿਵੇਂ ਕਹਿ ਸਕਦਾ ਵੀ ਇਹ ਤੀਰ ਗੁਰੂ ਗੋਬਿੰਦ ਸਿੰਘ ਦਾ ਹੈ? ਉਹਨੇ ਗਾੜੀਓਂ ਆਖਿਆ, ਦੁਨੀਆ ਤੇ ਅੱਜ ਤੱਕ ਜਿੰਨੇ ਪੈਗੰਬਰ, ਜਿੰਨੇ ਯੋਧੇ ਤੀਰ ਅੰਦਾਜ਼ ਹੋਏ ਨੇ, ਕਿਸੇ ਦੇ ਤੀਰ ਦੇ ਨਾਲ 1.25 ਤੋਲਾ ਸੋਨਾ ਨਹੀਂ ਲੱਗਾ। ਅਰਜਨ ਨੂੰ ਤੀਰ ਦਾ ਧਨੀ ਕਿਹਾ ਜਾਂਦਾ। ਤੇਲ ਵਾਲੇ ਕੜਾਹੇ ਦੇ ਵਿੱਚ ਵੇਖ ਕੇ ਮੱਛੀ ਦੀ ਅੱਖ ਥਾਣੀ ਤੀਰ ਕੱਢ ਕੇ ਰੱਖ ਦਿੰਦਾ ਹੈ। ਉਹਦੇ ਤੀਰ ਨੂੰ ਵੀ ਤੋਲਾ ਸੋਨਾ ਨਹੀਂ ਸੀ ਲੱਗਾ। ਤੇ ਬਹਾਦਰ ਸ਼ਾਹ ਨੇ ਪੁੱਛਿਆ ਗੁਰੂ ਕਲਗੀਧਰ ਮਹਾਰਾਜ ਸੋਨਾ ਕਿਉਂ ਲਾਉਂਦੇ ਨੇ? ਤੇ ਬਹਾਦਰ ਸ਼ਾਹ ਨੇ ਆਖਿਆ, ਮੇਰਾ ਸਤਿਗੁਰੂ ਪਰਉਪਕਾਰੀ ਹੈ, ਮੇਰਾ ਸਤਿਗੁਰੂ ਬਖਸ਼ਿੰਦ ਹੈ। ਇਹ ਸੋਨਾ ਇਸ ਕਰਕੇ ਲਾਉਂਦੇ ਸੀ, ਜੇ ਮੇਰੇ ਤੀਰ ਦੇ ਨਾਲ ਕੋਈ ਗਰੀਬ ਵੀ ਮਰ ਜਾਵੇ ਮੈਦਾਨੇ ਜੰਗ ਵਿੱਚ ਆਇਆ ਹੋਇਆ, ਉਹਦਾ ਪਰਿਵਾਰ ਇਹਦਾ ਸੋਨਾ ਲਾਹ ਕੇ ਵੇਚ ਕੇ ਤੇ ਉਹਦਾ ਕਫਨ ਦਫਨ ਕਰ ਲਵੇ। ਮਹਾਰਾਜ ਮੈਦਾਨੇ ਜੰਗ ਵਿੱਚ ਵੀ ਪਰਉਪਕਾਰੀ ਹੈ। ਬਹਾਦਰ ਸ਼ਾਹ ਗੁਰੂ ਕਲਗੀਧਰ ਮਹਾਰਾਜ ਘੋੜੇ ਤੇ ਬੈਠੇ ਨੇ, ਰਕਾਬ ਵਿੱਚ ਪਿਆ ਹੋਇਆ ਚਰਨ ਘੁੱਟ ਕੇ ਪਕੜ ਕੇ ਤੇ ਆਪਣੇ ਮਸਤਕ ਨਾਲ ਛੁਹਾ ਲਿਆ। ਉਹਨੇ ਆਖਿਆ, ਗਰੀਬ ਨਵਾਜ ਮਹਾਰਾਜ, ਮੇਰਾ ਜੀ ਕਰਦਾ ਆਪਣੇ ਚੰਮ ਦੇ ਮੌਜੇ ਬਣਾ ਕੇ ਸਤਿਗੁਰੂ ਮੈਂ ਤੁਹਾਡੇ ਚਰਨਾਂ 'ਚ ਪਾ ਦੇਵਾਂ। ਗੁਰੂ ਕਲਗੀਧਰ ਨੇ ਆਖਿਆ, ਤੂੰ ਕਹਿ ਤਾਂ ਅਸੀਂ ਪਾ ਲਏ। ਉਹਨੇ ਆਖਿਆ, ਮਹਾਰਾਜ ਹੁਣ ਕਿਰਪਾ ਕਰਕੇ ਆਗਰੇ ਦੇ ਕਿਲ੍ਹੇ 'ਚ ਚੱਲੋ। ਸਤਿਗੁਰੂ ਨੇ ਆਖਿਆ, ਅੱਜ ਨਹੀਂ ਆਵਾਂਗੇ। ਉਹਨੇ ਆਖਿਆ, ਠੀਕ ਹੈ ਮਹਾਰਾਜ। ਹੁਣ ਬਹਾਦਰ ਸ਼ਾਹ ਵਾਪਸ ਚਲਿਆ ਜਾਂਦਾ ਆਗਰੇ ਦੇ ਕਿਲ੍ਹੇ 'ਚ। ਤਾਜਪੋਸ਼ੀ ਗੁਰੂ ਕਲਗੀਧਰ ਨੇ ਇਹਦੀ ਕਰ ਦਿੱਤੀ ਸੀ, ਬਾਦਸ਼ਾਹ ਐਲਾਨ ਕਰ ਦਿੱਤਾ ਸੀ। ਹੁਣ ਬਹਾਦਰ ਸ਼ਾਹ ਬੈਠਾ ਆਗਰੇ ਦੇ ਕਿਲ੍ਹੇ ਵਿੱਚ ਤੇ ਉਹਨੇ ਗੁਰੂ ਕਲਗੀਧਰ ਦੇ ਕੋਲ ਆਪਣੇ ਏਲਚੀ ਭੇਜੇ, ਮਹਾਰਾਜ ਹੁਣ ਜਦੋਂ ਤੱਕ ਮੈਂ ਤੁਹਾਡੇ ਦਰਸ਼ਨ ਨਾ ਕਰ ਲਵਾਂ, ਮੈਨੂੰ ਰੋਟੀ ਖਾਣ ਨੂੰ ਮੇਰਾ ਜੀ ਨਹੀਂ ਕਰਦਾ। ਮਹਾਰਾਜ ਕਿਰਪਾ ਕਰੋ, ਆਓ ਨਾ ਆਗਰੇ ਦੇ ਕਿਲ੍ਹੇ 'ਚ ਚਰਨ ਪਾਓ। ਮਹਾਰਾਜ ਗਏ ਚਲੇ। ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਹੁਣ ਮਹਾਰਾਜ ਜਦੋਂ ਗਏ ਨਾ, ਬਹਾਦਰ ਸ਼ਾਹ ਗਲਵਾਂਡੀ ਕਿਲ੍ਹੇ ਦੇ ਵਿੱਚੋਂ ਬਾਹਰ ਨਿਕਲ ਕੇ ਮਹਾਰਾਜ ਨੂੰ ਲੈਣ ਆਇਆ। ਉੱਚੀ ਜਗ੍ਹਾ ਤੇ ਸਤਿਗੁਰੂ ਨੂੰ ਬਿਠਾਇਆ, ਆਪ ਨੀਵੀਂ ਜਗ੍ਹਾ ਤੇ ਬੈਠਾ ਤੇ ਲਾਗੇ ਗੁਰੂ ਕਲਗੀਧਰ ਮਹਾਰਾਜ ਦੇ ਲਾਗੇ ਖਲੋਤਾ ਹੈ ਸਰਹੰਦ ਦਾ ਕਾਜੀ। ਜਦੋਂ ਉਹਨੇ ਵੇਖਿਆ ਐਡਾ ਸਤਿਕਾਰ ਮਹਾਰਾਜ ਦਾ ਵੀ ਸਤਿਗੁਰੂ ਦੇ ਚਰਨਾਂ ਤੋਂ ਬਹਾਦਰ ਸ਼ਾਹ ਤੇ ਪੈਰ ਹੀ ਨਹੀਂ ਚੁੱਕਣ, ਸਿਰ ਹੀ ਨਹੀਂ ਚੁੱਕਣ ਡਿਆ ਮਹਾਰਾਜ ਦੇ ਚਰਨਾਂ ਤੋਂ।
ਗਰੀਬ ਨਵਾਜ ਗੁਰੂ ਕਲਗੀਧਰ ਦੀ ਮੁੱਠੀ ਚਾਪੀ ਕਰਦਾ, ਥੱਕਦਾ ਹੀ ਨਹੀਂ, ਕਦੇ ਲੱਤਾਂ ਕੁੱਟੀ ਜਾਂਦਾ, ਕਦੇ ਚਰਨ ਦਬਾਈ ਜਾਂਦਾ। ਉਹਨੇ ਆਖਿਆ, ਕਾਜੀ, ਉਹ ਤੇਰੇ ਕੋਲ ਇੰਨੀ ਵਿਦਵਤਾ। ਕਈਆਂ ਨੂੰ ਗਿਆਨ ਦਾ ਹੀ ਹੰਕਾਰ ਆ ਕੇ ਉਹ ਜਿਸ ਤਰ੍ਹਾਂ ਟਟੌਲੀ ਪਈ ਸੀ ਨਾ ਵਾਹਣ 'ਚ ਲੰਮੇ ਤੇ ਲੱਤਾਂ ਕੀਤੀਆਂ ਤਾਂਹ ਨੂੰ, ਲਾਗੇ ਆ ਗਈਆਂ ਦੋ ਤਿੰਨ ਗਟਾਰਾਂ। ਉਹ ਕਹਿੰਦੀਆਂ ਨੇ, ਭੈਣੇ ਚੱਜ ਨਾਲ ਸੌਂ ਹਾਂ, ਲੱਤਾਂ ਅਸਮਾਨ ਵੱਲ ਨੂੰ ਕੀਤੀਆਂ ਈ। ਉਹ ਕਹਿੰਦੀ, ਮੈਂ ਸੁੱਤੀ ਥੋੜ੍ਹੀ ਆ। ਉਹ ਕਹਿੰਦੀ, ਫਿਰ ਕੀ ਕਰਨ ਡਈ ਆ? ਉਹ ਕਹਿੰਦੀ, ਜੇ ਮੈਂ ਲੱਤਾਂ ਠਾਂ ਕਰ ਲਈਆਂ ਤੇ ਦੁਨੀਆ ਮਰ ਜਾਣੀ ਆ। ਗਟਾਰਾਂ ਨੇ ਆਖਿਆ, ਕਿਉਂ? ਕਹਿੰਦੀ, ਅਸਮਾਨ ਹੀ ਮੈਂ ਠੱਲਿਆ, ਜੇ ਮੈਂ ਲੱਤਾਂ ਠਾਂ ਥੱਲੇ ਕਰ ਲਈਆਂ ਤੇ ਅਸਮਾਨ ਡਿੱਗ ਪਿਆ ਤੇ ਸਾਰੀ ਦੁਨੀਆ ਮਰ ਜਾਣੀ ਆ। ਕਈਆਂ ਟਟੌਲੀਆਂ ਨੂੰ ਇਹੋ ਆ ਵੀ ਸ਼ਾਇਦ ਅਸਮਾਨ ਹੀ ਅਸੀਂ ਠੱਲਿਆ ਸਟੇਜਾਂ ਤੇ। ਗਿਆਨੀ ਸੰਤ ਸਿੰਘ ਜੀ ਮਸਕੀਨ ਇੱਕ ਬਚਨ ਬੜਾ ਪਿਆਰਾ ਕਿਹਾ ਕਰਦੇ ਸੀ, ਕਹਿੰਦੇ ਜਿਹੜਾ ਬੰਦਾ ਸਟੇਜ ਤੇ ਖਲੋ ਕੇ ਗੱਲ ਕਵੇ ਨਾ ਵੀ ਮੇਰੇ ਨਾਲ ਦਾ ਸੱਚ ਨਹੀਂ ਕੋਈ ਬੋਲਦਾ, ਉਹ ਸਭ ਤੋਂ ਦੁਨੀਆ ਤੇ ਸਭ ਤੋਂ ਵੱਡਾ ਝੂਠਾ ਬੰਦਾ ਉਹ ਆ। ਗਿਆਨੀ ਸੰਤ ਸਿੰਘ ਜੀ ਮਸਕੀਨ ਇਹ ਗੱਲ ਕਹਿੰਦੇ ਸੀ, ਜਿਹੜਾ ਬੰਦਾ ਹਿੱਕ ਠੋਕ ਕੇ ਆਖੇ ਵੀ ਮੈਂ ਬੜੀ ਸੱਚੀ ਗੱਲ ਸਟੇਜ ਤੇ ਕਰਦਾ ਸੀ, ਮਸਕੀਨ ਜੀ ਕਹਿੰਦੇ ਸੀ ਉਹ ਦੁਨੀਆ ਤੇ ਸਿਰੇ ਦਾ ਝੂਠਾ ਬੰਦਾ। ਕਿਉਂਕਿ ਜਿਹੜਾ ਸੱਚ ਬੋਲਦਾ ਦੱਸਦਾ ਥੋੜਾ ਸੱਚ ਬੋਲਣ ਵਾਲਾ। ਸੱਚ ਬੋਲਿਆ ਭਾਈ ਤਾਰੂ ਸਿੰਘ ਨੇ, ਖੋਪਰ ਲੁਹਾ ਲਿਆ। ਸੱਚ ਬੋਲਿਆ ਭਾਈ ਮਤੀ ਦਾਸ ਸਤੀ ਦਾਸ ਨੇ। ਸੱਚ ਬੋਲਿਆ ਭਾਈ ਦਿਆਲਾ ਜੀ ਨੇ। ਸੱਚ ਬੋਲਿਆ ਭਾਈ ਮਨੀ ਸਿੰਘ ਨੇ, ਬੰਦ ਬੰਦ ਕਟਵਾਉਣੇ ਪੈ ਗਏ। ਜਿੰਨਾ ਸੱਚ ਬੋਲਣਾ ਸੀ ਬੋਲ ਦਿੱਤਾ ਸੀਗਾ। ਖੈਰ ਹੁਣ ਕਾਜੀ ਨੇ ਆਖਿਆ, ਤੇਰੇ ਕੋਲ ਐਡਾ ਗਿਆਨ ਤੇ ਗੁਰੂ ਕਲਗੀਧਰ ਦੀ ਇੰਨੀ ਪੂਜਾ, ਤਾਈਓ ਅਸੀਂ ਇੱਕ ਦੂਜੇ ਨੂੰ ਵੇਖ ਨਹੀਂ ਨਾ ਸਿਖਾਉਂਦੇ ਬਹੁਤੇ। ਮਾਫੀ ਦਿਓ, ਨਾ ਤੇ ਸਾਡੇ ਲਾਣੇ 'ਚ ਕੋਈ ਇੱਕ ਦੂਜੇ ਨੂੰ ਵੇਖ ਕੇ ਸਿਖਾਉਂਦਾ। ਕਿਸੇ ਕੈਟਾਗਰੀ ਵਿੱਚ ਬੰਦਾ ਹੋਵੇ, ਚਾਹੇ ਕੋਈ ਚੋਲੇ ਵਾਲਾ ਮਹਾਂਪੁਰਖ ਹੋਵੇ, ਉਹ ਦੂਜੇ ਨੂੰ ਵੇਖ ਕੇ ਨਹੀਂ ਸਿਖਾਉਂਦਾ ਵੀ ਇਹਦੇ ਕੋਲ ਗੱਡੀਆਂ ਚੰਗੀਆਂ ਵੱਡੀਆਂ ਕਿਉਂ ਆ, ਇਹਦਾ ਡੇਰਾ ਇੰਨਾ ਕੋਈ ਚੱਲਣ ਡਿਆ, ਇਹਦੇ ਕੋਲ ਇੰਨੀ ਪੁੰਨਿਆਂ ਕੋ ਲੱਗਣ ਡਈ ਆ, ਇਹਦੇ ਕੋਲ ਸੰਗਰਾਂਦ ਤੇ ਇੰਨੀ ਦੁਨੀਆ ਕੋ ਆਉਣ ਡਈ ਆ। ਉਹ ਇੱਕ ਦੂਜੇ ਨੂੰ ਵੇਖ ਵੇਖ ਸੜੀ ਜਾਂਦੇ। ਬੰਦਾ ਕਲੇਜੇ 'ਚ ਪੀੜ ਹੁੰਦੀ ਹੋਵੇ ਨਾ, ਉਹ ਪੀੜ ਤੋਂ ਇੰਨਾ ਦੁਖੀ ਨਹੀਂ ਜੇ। ਬੰਦੇ ਦਾ ਹੱਥ ਵੱਢਿਆ ਜਾਵੇ ਇੰਨਾ ਦੁਖੀ ਨਹੀਂ ਹੁੰਦਾ ਜਿੰਨਾ ਦੂਜੇ ਦੀ ਪੈਂਦੀ ਕੋਠੀ ਵੇਖ ਕੇ ਦੁਖੀ ਹੁੰਦਾ। ਇਹ ਪਤਾ ਨਹੀਂ ਕਿਉਂ ਦੋ ਮੰਜ਼ਲੀ ਕਿਵੇਂ ਪਾਈ ਜਾਣ ਡਈ, ਇਹਨਾਂ ਪਤਾ ਨਹੀਂ ਕੈਨੇਡਾ ਵਾਲਾ ਟਰੱਕ ਕਿਵੇਂ ਉੱਤੇ ਲਿਆਣ ਕੇ ਰੱਖਤਾ ਈ, ਇਹਨਾਂ ਨੇ ਪਤਾ ਨਹੀਂ ਤਿੰਨ ਮੰਜ਼ਲੀ ਪਿੰਡੋਂ ਬਾਹਰ ਕਿਵੇਂ ਪਾ ਲਈ। ਉਹ ਬੰਦਾ ਉਹਨਾਂ ਦੀ ਕੋਠੀ ਵੇਖ ਵੇਖ ਮਰੀ ਜਾਂਦਾ। ਘਰ ਦੀ ਪੁੱਛਦੀ, ਤੂੰ ਸੁੱਕੀ ਜਾਂਦਾ, ਉਹ ਕੋਠੀ ਢਾਹ ਦੇ ਜੇ ਮੈਨੂੰ ਭਲਵਾਨ ਬਣਾਉਣਾ, ਤੇ ਜਦੋਂ ਤੱਕ ਕੋਠੀ ਨਹੀਂ ਢੱਠਦੀ ਉਦੋਂ ਤੱਕ ਮੈਂ ਤੀਲੇ ਵਰਗੇ ਹੁੰਦੇ ਜਾਣਾ। ਆਹ ਤੇ ਅੱਜ ਸਾਡੇ ਸਮਾਜ ਦੇ ਹਾਲਾਤ ਨੇ। ਉਹਨੇ ਆਖਿਆ, ਮਨਾ ਤੇਰੇ ਕੋਲ ਇੰਨਾ ਗਿਆਨ ਤੇ ਤੇਰੇ ਪੈਰਾਂ ਤੇ ਬਹਾਦਰ ਸ਼ਾਹ ਡਿੱਗਦਾ ਹੀ ਨਹੀਂ, ਗੁਰੂ ਕਲਗੀਧਰ ਦੇ ਚਰਨਾਂ ਤੋਂ ਸਿਰ ਹੀ ਨਹੀਂ ਚੁੱਕਣ ਡਿਆ। ਉਹਨੇ ਹੁਣ ਇੱਕ ਹੋਰ ਖੜਯੰਤਰ ਰਚ। ਉਹਨੇ ਆਖਿਆ, ਮਹਾਰਾਜ ਤੁਸੀਂ ਨਬੀ ਅੱਲਾ, ਤੁਸੀਂ ਖੁਦਾ, ਤੇ ਮਹਾਰਾਜ ਇੱਕ ਬੇਨਤੀ ਕਰਾਂ, ਕਰਾਮਾਤ ਵਿਖਾਓ, ਕਰਾਮਾਤ। ਗੁਰੂ ਕਲਗੀਧਰ ਨੇ ਆਖਿਆ, ਜਾ ਕਾਜੀ ਖੇਡ ਮੱਲ ਕੇ, ਤੇ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਉਹ ਕਹਿੰਦਾ, ਨਹੀਂ ਮਹਾਰਾਜ ਕਰਾਮਾਤ ਵਿਖਾਓ। ਸਤਿਗੁਰੂ ਨੇ ਆਪਣੀ ਜੇਬ ਵਿੱਚੋਂ ਮੋਹਰ ਕੱਢੀ, ਉਹ ਤਾਂਹ ਨੂੰ ਸੁੱਟੀ, ਧਰਤੀ ਤੇ ਡਿੱਗੀ। ਸਤਿਗੁਰੂ ਨੇ ਆਖਿਆ ਵੀ ਕਰਾਮਾਤ ਹੀ ਆ, ਵੱਡੇ ਵੱਡੇ ਬੰਦਿਆਂ ਦੀ ਜ਼ਮੀਰ ਖਰੀਦ ਲੈਂਦੀ, ਵੱਡੇ ਵੱਡੇ ਬੰਦਿਆਂ ਦੀ ਜ਼ਮੀਰ। ਟਿਕਟ ਲੈਣੀ ਉਹ ਦੇ ਦੇ 30 ਕਰੋੜ, ਟਿਕਟ ਲੈਣੀ ਉਹ ਐਮਐਲਏ ਨੂੰ ਦੇ ਦੇ 20 ਕਰੋੜ, ਨਹੀਂ ਵਿਕਦੀਆਂ ਤੇ ਦੱਸੋ। ਮਾਫੀ ਦਿਓ, ਕੌੜਾ ਸ਼ਬਦ ਕਹਿ ਦਵਾਂ, ਪਤਾ ਨਹੀਂ ਗਾਂਹ ਬੁਲਾਓ ਕਿ ਨਾ ਬੁਲਾਓ।
ਐਮਐਲਏਆਂ ਤੇ ਵਿਕਦੀਆਂ ਹੁੰਦੀਆਂ ਹੈ ਐਮਐਲਏ ਦੀਆਂ ਸੀਟਾਂ, ਹੁਣ ਤੇ ਸਰਪੰਚੀ ਵਿਕਣ ਡੈ ਪਈ ਆ। ਦਫ਼ਤਰੋਂ ਬਣਾ ਕੇ ਕੱਢ ਦਿਆਂਗੇ, ਦੇ ਦੇ 25 ਲੱਖ ਰੁਪਈਆ ਮੇਰੇ ਪੀਏ ਨੂੰ। ਦਫ਼ਤਰੋਂ ਹਾਰ ਪਾ ਕੇ ਕੱਢ ਦਿਆਂਗੇ, ਦੇ ਦਿਓ 30 ਲੱਖ ਰੁਪਈਆ ਮੇਰੇ ਪੀਏ ਨੂੰ। ਨਹੀਂ ਵਿਕਦੀਆਂ ਤੇ ਗੁੱਟੋਂ ਫੜ ਕੇ ਥੱਲੇ ਤਾਰ ਦੋ, ਮੈਂ ਗੱਡੀ 'ਚ ਬਹਿ ਕੇ ਗਾਂਹ ਜਾਣਾ। ਜਿਹੜਾ ਦੇਸ਼ ਵਿੱਚ ਪੈਸਿਆਂ ਨਾਲ ਜ਼ਮੀਰਾਂ ਖਰੀਦੀਆਂ ਜਾਂਦੀਆਂ ਹੋਣ, ਨਾ ਦੇਸ਼ ਦਾ ਭਲਾ ਤੇ ਨਾ ਸੂਬੇ ਦਾ ਭਲਾ। ਤੇ ਜਿਹੜੇ 25-25 ਲੱਖ ਤੋਂ ਜ਼ਮੀਰਾਂ ਵੇਚ ਦਿੰਦੇ ਨੇ, ਭਲਾ ਉਹਨਾਂ ਦੇ ਟੱਬਰ ਦਾ ਵੀ ਨਹੀਂ ਜਿਉਣਾ। ਉਹ ਗੁਰੂ ਕਲਗੀਧਰ ਮਹਾਰਾਜ ਨੇ ਆਖਿਆ, ਆਹ ਵੀ ਕਰਾਮਾਤ ਹੈ, ਵੱਡੇ ਵੱਡੇ ਬੰਦਿਆਂ ਦੀ ਜ਼ਮੀਰ ਖਰੀਦ ਲੈਂਦੀ ਹੈ। ਉਹਨੇ ਆਖਿਆ, ਮਹਾਰਾਜ ਕਲੇਜੇ ਠੰਡ ਨਹੀਂ ਪਈ, ਹੋਰ ਕੋਈ ਕਲਾਮਾਤ ਵਿਖਾਓ। ਮਹਾਰਾਜ ਨੇ ਆਖਿਆ, ਜਿਹੜਾ ਤਖਤ ਤੇ ਬੈਠਾ ਦਿੱਲੀ ਦਾ ਬਾਦਸ਼ਾਹ, ਇਹ ਵੀ ਤੇ ਕਰਾਮਾਤ ਆ, ਹੁਣੇ ਚਾਹਵੇ ਤੈਨੂੰ ਫਾਹ ਲਾ ਦਵੇ, ਹੁਣੇ ਚਾਹੇ ਤੈਨੂੰ ਜ਼ਿੰਦਗੀ ਦੇ ਦਵੇ, ਇਹ ਵੀ ਤੇ ਕਰਾਮਾਤ ਆ ਨਾ। ਉਹਨੇ ਆਖਿਆ, ਨਹੀਂ ਮਹਾਰਾਜ, ਕੋਈ ਦੂਜੀ ਕਰਾਮਾਤ। ਮਹਾਰਾਜ ਨੂੰ ਪਤਾ ਲੱਗ ਗਿਆ ਵੀ ਇਹ ਕਿਹੜੀ ਕਰਾਮਾਤ ਵੇਖਣੀ ਚਾਹੁੰਦਾ। ਇਹ ਚਾਹੁੰਦਾ ਸੀ ਮਹਾਰਾਜ ਝੋਲੇ 'ਚ ਪਾਵੇ ਹੱਥ ਤੇ ਇੱਕ ਖਿੱਦੋ ਦਾ ਕਬੂਤਰ ਬਣਾ ਦਵੇ। ਮਹਾਰਾਜ ਝੋਲੇ 'ਚ ਪਾਵੇ ਹੱਥ ਤੇ ਮੈਨੂੰ ਇਹਦੇ ਵਿੱਚੋਂ ਘੁੱਗੀਆਂ ਕਬੂਤਰ ਕੱਢ ਕੱਢ ਕੇ ਵਿਖਾਵੇ। ਮਹਾਰਾਜ ਨੇ ਆਖਿਆ, ਇਹਨੇ ਸੂਤਰ ਨਹੀਂ ਆਉਣਾ, ਬਾਤੋਂ ਕੇ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਇਹਨੇ ਆਖਿਆ, ਮਹਾਰਾਜ ਨੇ ਦੂਜੀ ਕਰਾਮਾਤ, ਗਰੀਬ ਨਵਾਜ ਸਤਿਗੁਰੂ ਉੱਠੇ, ਬੀਰ ਰਸ ਵਿੱਚ ਆਣ ਕੇ ਮੇਰੇ ਦਾਤੇ ਨੇ ਤਲਵਾਰ ਦੀ ਮੁੱਠ ਨੂੰ ਪਾ ਕੇ ਹੱਥ ਕੱਢ ਕੇ ਮਿਆਨ ਵਿੱਚੋਂ ਆਖਿਆ, ਕਾਜੀ ਸਾਹਿਬ, ਸਭ ਤੋਂ ਵੱਡੀ ਦੁਨੀਆ ਤੇ ਕਰਾਮਾਤ ਇਹ ਹੈ ਜਿਹਦੇ ਨਾਲ 14 ਯੁੱਧ ਜਿੱਤ ਕੇ ਤੇ ਪੰਥ ਦੀ ਝੋਲੀ ਵਿੱਚ ਪਾ ਕੇ ਆਇਆ। ਜੇ ਵੇਖਣੀ ਚਾਹੁੰਦਾ ਤੇ ਲਾਹ ਕੇ ਸਿਰ ਤੇਰਾ ਸੁੱਟਾਂ ਥੱਲੇ। ਉਹਨੇ ਆਖਿਆ, ਮਹਾਰਾਜ ਇਹ ਕਰਾਮਾਤ ਮਿਆਨ ਚੋਂ ਪਾ ਲਓ ਜਿੱਥੋਂ ਪਾਈ ਕੱਢੀ ਜੇ। ਸਤਿਗੁਰੂ ਨੇ ਆਖਿਆ, ਇਹੋ ਵੱਡੀ ਕਰਾਮਾਤ ਹੈ। ਬਹਾਦਰ ਸ਼ਾਹ ਨੇ ਆਖਿਆ, ਕਾਜੀ ਸਾਹਿਬ ਕੋਈ ਹੋਰ ਕਰਾਮਾਤ ਵੇਖਣੀ ਚਾਹੁੰਦੇ ਹੋ? ਉਹਨੇ ਲਾ ਹੌਲ ਵਲਾ ਕੁੱਵਤਾ ਕਹਿ ਕੇ ਆਖਿਆ, ਨਾ ਮੈਂ ਕਰਾਮਾਤ ਵੇਖਾਂ, ਨਾ ਮੁੰਡੇ ਵੇਖਣ, ਨਾ ਪੋਤਰੇ ਵੇਖਣ।